ਸਾਜੀਗਾਲ ਜੀ ਡੀਪੀਜੀ ਪੰਜਾਬੀ ਦਾ ਢਾਡਾ ਇੱਕ ਵਾਰ ਰਿਪੋਰਟ ਤੋਂ ਸਵਾਗਤ ਹੈ ਤਸਵੀਰਾਂ ਦੇ ਦੇ ਪਿਓ ਦੀ ਆਪਣੀ ਸਕਰੀਨ ਦੇ ਉੱਤੇ ਗਰਦਾਸਪੁਰ ਤੋਂ ਇਹ ਤਸਵੀਰਾਂ ਆਈਆਂ ਨੇ ਪ੍ਰੇਮਨਗਰ ਹਰਦੋਸੰਨੀ ਰੋਡ ਦੀਆਂ ਇਹ ਤਸਵੀਰਾਂ ਦੱਸੀਆਂ ਜਾ ਰਹੀਆਂ ਨੇ ਜਿੱਥੇ ਕਿ ਇੱਕ ਗੈਸ ਏਜੰਸੀ ਦੇ ਬਿਲਕੁਲ ਸਾਹਮਣੇ ਦੱਸਿਆ ਜਾ ਰਿਹਾ ਕਿ ਇੱਥੇ ਕੂੜੇ ਦੇ ਵੱਡੇ ਵੱਡੇ ਢੇਰ ਲੱਗ ਰਹੇ ਨੇ ਜਿਦੇ ਕਰਕੇ ਬਿਮਾਰੀਆਂ ਫੈਲਣ ਦਾ ਵੀ ਜਿਹੜਾ ਆ ਉਹ ਖਦਸਾ ਹੋ ਰਿਹਾ ਆ ਤੰਦਾ ਦੀ ਕਿ ਇੱਥੋਂ ਦੇ ਵਸਨੀਕ ਤੇ ਦੁਕਾਨਦਾਰਾਂ ਨੇ ਕਿਹਾ ਕਿ ਇੱਥੇ ਇੰਨਾ ਜ਼ਿਆਦਾ ਗੰਦ ਤੇ ਬਦਬੂ ਫੈਲੀ ਹੋਈ ਹੈ ਜਿਹਦੇ ਕਰਕੇ ਬਿਲਕੁਲ ਵੀ ਗ્રાਹਕ ਜਿਹੜਾ ਆ ਦੁਕਾਨਾਂ ਤੇ ਚੜਨ ਤੋਂ ਵੀ ਿਕਤਰੌਂਦਾ ਤੇ ਨੇੜੇ ਖਲੋਣ ਤੋਂ ਵੀ ਿਕਤਰੌਂਦਾ ਆ ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਿਓ ਕਿ ਕਿੰਨੇ ਜ਼ਿਆਦਾ ਗੰਦੇ ਤਰੀਕੇ ਦੇ ਨਾਲ ਜਿਹੜਾ ਆ ਕੂੜੇ ਦਾ ਢੇਰ ਇੱਥੇ ਲੱਗਿਆ ਹੋਇਆ ਆ ਜਿਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸਾਰੀਆਂ ਬਿਮਾਰੀਆਂ ਨੂੰ ਸੱਦਾ ਦਿੱਤਾ ਜਾ ਰਿਹਾ ਆ ਤਸਵੀਰਾਂ ਦੇ ਵਿੱਚ ਤੰਦਾ ਦੀ ਕਿ ਪੂਰੀ ਮਾਰਕੀਟ ਇਕੱਠੀ ਹੋ ਕੇ ਜਿਹੜਾ ਆ ਉਹ ਇਸ ਗੱਲ ਦੇ ਉੱਤੇ ਇਤਰਾਜ਼ ਜਗਾ ਰਹੀ ਹੈ ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਬਹੁਤ ਸਾਰੇ ਲੋਕਾਂ ਨੂੰ ਵੀ ਕਿਹਾ ਗਿਆ ਹਾਲਾਂਕਿ ਇੱਥੇ ਇੱਕ ਬੋਰਡ ਵੀ ਲੱਗਾ ਹੋਇਆ ਆ ਕਿ ਕੂੜਾ ਸੁੱਟਣਾ ਮਨਾ ਹੈ ਪਰ ਫਿਰ ਵੀ ਇਸ ਦੇ ਬਾਵਜੂਦ ਵੀ ਇੱਥੇ ਕੂੜੇ ਦਾ ਵੱਡਾ ਢੇਰ ਲੱਗਦਾ ਜਾ ਰਿਹਾ ਹੈ ਪਰ ਇੱਥੇ ਜਦੋਂ ਗੱਲਬਾਤ ਕੀਤੀ ਗਈ ਤਾਂ ਲੋਕਾਂ ਨੇ ਇਹ ਵੀ ਕਿਹਾ ਕਿ ਇੱਥੇ ਕੂੜਾ ਸਿਰਫ ਗਲੀ ਵਾਲੇ ਮਾਂ ਮੱਲੇ ਵਾਲੇ ਨਹੀਂ ਸੁੱਟਦੇ ਇੱਥੇ ਕਈ ਵਾਰੀ ਜਿਹੜਾ ਆ ਕਮੇਟੀ ਵਾਲੇ ਵੀ ਕੂੜਾ ਇੱਥੇ ਹੀ ਇਕੱਠਾ ਕਰਕੇ ਸੁੱਟ ਦਿੰਦੇ ਜਿਸ ਦੇ ਕਰਕੇ ਜਿਹੜਾ ਆ ਕੂੜੇ ਦਾ ਢੇਰ ਵੱਧਦਾ ਜਾ ਰਿਹਾ ਹੈ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਬਹੁਤ ਸਾਰੇ ਲੋਕ ਇਕੱਠੇ ਹੋ ਕੇ ਜਿਹੜਾ ਆ ਉਹ ਕਮੇਟੀ ਨੂੰ ਗੁਜ਼ਾਰਸ਼ ਕਰ ਚੁੱਕੇ ਨੇ ਤੇ ਜਦੋਂ ਗੁਜ਼ਾਰਸ਼ ਹੁੰਦੀ ਹੈ ਤਾਂ ਉਦੋਂ ਥੋੜੀ ਦੇਰ ਲਈ ਚੁੱਕਿਆ ਜਾਂਦਾ ਉਸ ਤੋਂ ਬਾਅਦ ਫਿਰ ਇਹੀ ਹਾਲ ਹੋਣਾ ਸ਼ੁਰੂ ਹੋ ਜਾਂਦਾ ਹੈ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਕਿਰਪਾ ਕਰਕੇ ਇਸ ਕੂੜੇ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ ਤਾਂ ਕਿ ਜਿਹੜਾ ਆ ਉਹ ਸਾਨੂੰ ਆਰਾਮਦਾਇਕ ਜ਼ਿੰਦਗੀ ਜੀਣ ਦੇ ਵਿੱਚ ਸਹਾਇਤਾ ਮਿਲ ਸਕੇ ਨਹੀਂ ਤਾਂ ਬਹੁਤ ਸਾਰੇ ਲੋਕ ਇੱਥੇ ਕੂੜੇ ਦੇ ਢੇਰ ਕਰਕੇ ਬਿਮਾਰ ਹੋ ਸਕਦੇ ਨੇ ਤਸਵੀਰਾਂ ਦੇ ਦੇ ਪਈਓ ਤੁਸੀਂ ਆਪਣੀ ਸਕਰੀਨ ਦੇ ਉੱਤੇ ਗਰਦਾਸਪੁਰ ਹਰਦੋਸ਼ਣੀ ਰੋਡ ਤੋਂ ਬਿਊਰੋ ਰਿਪੋਰਟ ਗਰਦਾਸਪੁਰ ਮੈਂ ਜੀ ਅਜੇ ਸ਼ਰਮਾ ਹਰਦੋਸ਼ਣੀ ਰੋਡ ਪ੍ਰੇਮਨਗਰ ਤੇ ਸਾਡੇ ਮਹੱਲਾ ਨਿਵਾਸੀ ਵੀਰ ਮੇਰੇ ਨਾਲ ਖੜੇ ਨੇ ਨਾਲ ਖੜਨ ਦਾ ਇੱਕ ਬੜਾ ਵੱਡਾ ਮੁੱਦਾ ਹੈ ਜੀ ਸਾਡੇ ਪ੍ਰੇਮਨਗਰ ਦੇ ਵਿੱਚ ਹਰਦੋਸ਼ਣੀ ਰੋਡ ਤੇ ਇੱਕ ਕੂੜੇ ਦਾ ਢੇਰ ਲੱਗਾ ਬਹੁਤ ਚਿਰ ਤੋਂ ਇਹ ਢੇਰ ਲੱਗ ਰਿਹਾ ਤੇ ਕਮੇਟੀ ਘਰ ਨੂੰ ਅਸੀਂ ਬਹੁਤ ਵਾਰੀ ਕਹਿ ਚੁੱਕੇ ਆਂ ਵੀ ਇਹ ਹੁਣ ਮਾਰਕੀਟ ਆ ਵੇ ਕੋ ਲੱਗੇ ਇੱਕ ਸਕੂਲ ਆ ਸਾਹਮਣੇ ਗੈਜੈਂਸੀ ਆ ਇਹ ਮੇਨ ਗਲੀ ਆ ਸਾਹਮਣੇ ਦੇਸ਼ ਭਗਤ ਗਲੀ ਇਹਦੇ ਬਾਹਰ ਗਲੀ ਦੇ ਉੱਤੇ ਢੇਰ ਲੱਗਾ ਔਰ ਵੱਡੀ ਗੱਲ ਇਹ ਆ ਵੀ ਉਹਦੇ ਉੱਤੇ ਇੱਕ ਬੋਰਡ ਲੱਗਾ ਆ ਵੀ ਜਿਹੜਾ ਕੂੜਾ ਸੁੱਟੇਗਾ ਉਹਨੂੰ 5000 ਰੁਪਏ ਜੁਰਮਾਨਾ ਤੇ ਦੇਖਣ ਜੇ ਇਹ ਹੁੰਦਾ ਵਾ ਵੀ ਜਿਹੜੇ ਕਮੇਟੀ ਘਰ ਦੇ ਸਫਾਈ ਕਰਮਚਾਰੀ ਆ ਨਾ ਉਹ ਵੀ ਕੂੜਾ ਇੱਥੇ ਛੋੜ ਜਾਂਦੇ ਆ ਹੁਣ ਦੇਖਿਆ ਜਾਏ ਵੀ ਜੇ ਬੋਡੀ ਕਮੇਟੀ ਘਰ ਵਾਲਿਆਂ ਲਾਇਆ ਤੇ ਜੇ ਕਮੇਟੀ ਘਰ ਵਾਲੇ ਆ ਕੇ ਸਫਾਈ ਕਰਮਚਾਰੀ ਇਥੇ ਕੂੜਾ ਸੁੱਟ ਜਾਣਗੇ ਤੇ ਲਾਗੇ ਚੱਕੇ ਮਾਰਕੀਟ ਤਾਂ ਜੀਣਾ ਹਰਾਮ ਆ ਤੁਸੀਂ ਗੁਰਦਾਸਪੁਰ ਤੋਂ ਤੁਰਪੁਰ ਰੈਸਟ ਹਾਊਸ ਜਿੱਥੇ ਅਫਸਰ ਆ ਕੇ ਰਾਤ ਸੌਂਦੇ ਨੇ ਰੈਸਟ ਕਰਦੇ ਨੇ ਉਹਦੇ ਲਾਗੇ ਵੀ ਬਹੁਤ ਲੰਮੀ ਲਾਈਨ ਜਿਹੜੀ ਕੂੜੇ ਦੀ ਲੱਗੀ ਆ ਜੀ ਗੈਜੈਂਸੀ ਦੇ ਸਾਹਮਣੇ ਢੇਰ ਆ ਗਿਆ ਉਸ ਤੋਂ ਬਾਅਦ ਗੌਰਮੈਂਟ ਗੁਰਨਾਨਕ ਕਾਲਜ ਗੁਰਨਾਨਕ ਕਾਲਜ ਦੇ ਬਾਹਰ ਬਹੁਤ ਵੱਡਾ ਢੇਰ ਸਦਰ ਥਾਣੇ ਦੇ ਬਾਹਰ ਢੇਰ ਬਦ ਸਾਡਾ ਰੋਡ ਤੇ ਜਿੱਦਾਂ ਕੂੜਾ ਦਾਣੀ ਬਣ ਗਿਆ ਦਾ ਹਰਦਸ਼ਣ ਰੋਡ ਅਸੀਂ ਪ੍ਰਸ਼ਾਸਨ ਅੱਗੇ ਮੰਗ ਕਰਦੇ ਆਂ ਵੀ ਇਥੋਂ ਕੂੜਾ ਚੁਕਾਇਆ ਜਾਏ ਤੇ ਦੂਜਾ ਇੱਥੇ ਸਪੈਸ਼ਲੀ ਕਿਸੇ ਦੀ ਡਿਊਟੀ ਲਾਈ ਜਾਏ ਵੀ ਇਥੇ ਕੂੜਾ ਜਿਹੜਾ ਵਾਰ-ਵਾਰ ਨਾ ਛੁੱਟਿਆ ਜਾਏ ਅੱਗੇ ਬਰਸਾਤਾਂ ਤਾਂ ਦੇਣਾ ਡੇਂਗੂ ਹੋ ਸਕਦਾ ਦੁਨੀਆ ਬੰਬਾਰ ਲਾਗੇ ਤੇ ਖਲੋਣਾ ਇਸ ਵੇਲੇ ਹੀ ਇਹਨੇ ਬੰਦੇ ਖੜੇ ਆ ਪਰ ਇਥੇ ਖਲੋਣਾ ਮੁਸ਼ਕਲ ਆ ਇੰਨੀ ਸਮੈਲ ਆਉਂਦੀ ਆ ਕੁੱਤੇ ਆਉਂਦੇ ਆ ਲਫਾਫੇ ਚੁੱਕ ਕੇ ਪੂਰੇ ਛੜਕ ਦੇ ਖਿਲਾਰ ਦਿੰਦੇ ਆ ਦੁਕਾਨਾਂ ਦੇ ਅੱਗੇ ਖਿਲਾਰ ਜਾਂਦੇ ਆ ਸਾਹਮਣੇ ਸਕੂਲ ਆ ਉਹਦੇ ਅੱਗੇ ਲਫਾਫੇ ਚੁੱਕ ਕੇ ਲਿਆ ਜਾਂਦੇ ਆ ਹੁਣੇ ਪ੍ਰਸ਼ਾਸਨ ਅੱਗੇ ਹੀ ਹੱਥ ਜੋੜ ਕੇ ਬੇਨਤੀ ਕਰਦੇ ਸਾਰੇ ਤੇ ਇਹਨਾਂ ਗੱਲਾਂ ਨਗਰ ਕੌਂਸਲ ਨੂੰ ਕੋਈ ਤੁਹਾਡੇ ਕੋਲ ਜਾ ਕੇ ਕੋਈ ਸ਼ਿਕਾਇਤ ਨਹੀਂ ਕੀਤੀ ਬਹੁਤ ਵਾਰੀ ਜੀ ਬਹੁਤ ਵਾਰੀ ਉਹਨਾਂ ਨੇ ਅੱਗੇ ਬੇਨਤੀ ਕੀਤੀ ਆ ਜੀ ਇੱਥੇ ਸਾਡੇ ਹੁਣ ਮਾਰਕੀਟ ਜਿਹੜੀ ਆ ਇੱਥੇ ਤੇ ਬਹੁਤ ਖਲੋਣਾ ਔਖਾ ਹੋਇਆ ਪਿਆ ਵਾ ਸਾਰੀ ਮਾਰਕੀਟ ਬਹੁਤ ਤੰਗ ਆ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਵੀ ਆ ਕੂੜੇ ਦਾ ਜਿਹੜਾ ਵਾ ਉਹ ਪੱਕਾ ਮਸਲਾ ਹੱਲ ਕੀਤਾ ਜਾਵੇ ਜੀ ਜਿਹੜਾ ਇਹਦੇ ਮਗਲੇ ਪਾਸੇ ਇੱਕ ਪਲਾਟ ਆ ਜਿਹਦਾ ਉਹਨੂੰ ਵੀ ਚਿੱਠੀ ਗੱਡੀ ਜਾਏ ਵੀ ਆਪਣੀ ਜਿਹੜੀ ਦੁਕਾਨ ਦੇ ਅੱਗੇ ਸਫਾਈ ਕਰਾਈ ਜਾਵੇ ਤਾਂ ਕਿ ਲੋਕਾਂ ਨੂੰ ਜਿਹੜਾ ਵਾ ਇਹ ਸਮੱਸਿਆ ਤੋਂ ਰਾਹਤ ਮਿਲੇ ਜੇ ਲੋਕੀ ਨਹੀਂ ਫਿਰ ਵੀ ਹਟਦੇ ਤੇ ਮਹੱਲੇ ਵ ਫਿਰ ਮਲਾਂ ਨਵਾਸੀ ਇਥੇ ਛੜਕ ਜਾਮ ਕਰਕੇ ਇਥੇ ਧਰਨਾ ਲਾਉਣਗੇ ਜੀ ਉਹਨਾਂ ਚਿਕ ਉਠਣਗੇ ਨੇ ਜਿੰਨਾਂ ਚਿਕ ਸਾਡਾ ਮਸਲਾ ਹੱਲ ਨਹੀਂ ਹੋਇਆ ਉਹਨਾਂ ਜਿਹਨਾਂ ਨਹੀਂ ਇਹ ਮਲਾਂ ਉੱਠੇਗਾ ਇਥੋਂ ਕੀ ਸਮੱਸਿਆ ਕੀ ਨਾ ਸਾਡਾ ਦੇ ਕੇਸ ਵਿੱਚ ਜ਼ਿਆਦਾ ਕਿਉਂ ਇਕੱਠੇ ਹੋਏ ਮੇਰਾ ਨਾਮ ਕਸ਼ਮੀਰ ਸਿੰਘ ਹੈ ਪ੍ਰੇਮਨਗਰ ਗਿਆਜਾਂਸੀ ਦੇ ਸਾਹਮਣੇ ਸਾਡੀ ਮਾਰਕੀਟ ਹੈਗੀ ਆ ਆਪਣਾ ਪਹਿਲਾਂ ਮੇਰੇ ਵੀਰ ਨੇ ਸਭ ਕੋ ਦੱਸ ਦਿੱਤਾ ਹੈ ਜੋ ਵੀ ਹਾਲਿਕਾ ਹੋ ਰਿਹਾ ਅਸੀਂ ਕਾਫੀ ਵਾਰੀ ਕਮੇਟੀ ਘਰ ਵੀ ਜਾ ਚੁੱਕੇ ਆ ਇਥੋਂ ਤੱਕ ਕਿ ਉਹ ਜਿਹੜੇ ਆਪਣੇ ਅਧਿਕਾਰੀ ਆਏ ਉਹਨਾਂ ਨੂੰ ਵੀ ਮਿਲ ਕੇ ਆ ਗਏ ਆ ਜਦੋਂ ਆਪਾਂ ਜਾਈਦਾ ਦੂਸਰੇ ਤੀਸੇ ਦਿਨ ਕੂੜਾ ਚ ਕਾਉਂਦੇ ਕਿ ਆ ਉਸੇ ਵਿੱਚ ਕਾ ਲੈਂਦੇ ਆ ਉਸ ਤੋਂ ਬਾਅਦ ਕੋਈ ਨਹੀਂ ਆਉਂਦਾ ਬਿਨਾਂ ਆਪਣੇ ਹਾਲੇ ਕੇ ਫੋਨ ਕੀਤੇ ਜਾਂ ਜਾਂ ਮਤਵੇ ਜਾਇਦਾ ਇਹਨਾਂ ਦੀ ਵਾਈਫ ਕਾਫੀ ਵਾਰੀ ਕਹਿ ਚੁੱਕਾ ਵੀ ਤੁਸੀਂ ਹਾੜਾ ਕੋ ਪੱਕਾ ਬੰਦਾ ਕੋ ਗੱਡੀ ਵਾਲਾ ਲਾ ਦਿਓ ਜਿਹੜਾ ਉਸ ਸਵੇਰੇ ਸ਼ਾਮ ਆਣ ਕੇ ਤੇ ਜੋ ਵੀ ਹੈਗਾ ਕੂੜਾ ਇਕੱਠਾ ਕੇ ਲੈ ਜਾਏ ਕਰੇ ਪਰ ਇਹ ਅਜੇ ਤੱਕ ਕੋਈ ਨਹੀਂ ਆਇਆ ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆ ਗਈ ਹੈ ਇਥੋਂ ਤੀਂ ਦਿਨ ਹਾਲੋ ਵੀ ਆਪਣੇ ਆਰਮੀ ਕੰਟੀਨ ਤੋਂ ਲੈ ਕੇ ਬਾਈਪਾਸ ਤੱਕ ਉਹਨਾਂ ਪਾਸਿਆਂ ਦੇ ਸਾਰੇ ਪਾਸੇ ਦੋਨੇ ਪਾਸੇ ਕੂੜਾ ਹੈਗਾ ਪਰ ਲੇਕੇ ਕਿਹ ਅੱਦ ਗਈ ਪੂਰਾ ਪ੍ਰਸ਼ਾਸਨ ਇਤੋਂ ਲੰਘ ਕੇ ਜਾਂਦਾ ਜਾਂਦਾ ਕਿਸੇ ਦਾ ਧਿਆਨ ਹੀ ਨਹੀਂ ਹੈਗਾ ਇੱਥੇ ਕਿ ਇਹ ਵੀ ਕੋਈ ਸਮੱਸਿਆ ਦਾ ਕੋ ਹੱਲ ਕੀਤਾ ਜਾਵੇ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹੈਗੇ ਆ ਇਸ ਸਮੈਲ ਆਉਂਦੀ ਆ ਦੁਕਾਨਦਾਰਾਂ ਦਾ ਕਿਰਾਇਆ ਦੇਖੋ ਦੁਕਾਨਾਂ ਦਾ ਕਿੰਨਾ ਦੁਕਾਨਾਂ ਦਾ ਤੇ ਜਦੋਂ ਕੋਈ ਕੋਈ ਇਹਨਾਂ ਦਾ ਕਿਸਮੇਰੀ ਕੋਈ ਨਹੀਂ ਆਊਗਾ ਤੇ ਇਹ ਨਾ ਕਿਰਾਇਆ ਕਿਥੋਂ ਦੇਣਗੇ ਬਹੁਤ ਜ਼ਿਆਦਾ ਤਕਲੀਫ ਹੈਗੀ ਆ ਇਹਦੇ ਕਰਕੇ ਸਾਡਾ ਕੋਈ ਹੱਲ ਕੀਤਾ ਜਾਵੇ ਉਹ ਸਾਡਾ ਅੱਜ ਦੀ ਇੱਕ ਸਮੱਸਿਆ ਹੈਗੀ ਇਹਨੂੰ ਜਰਾ ਕੂੜਾ ਸੋਟੇ ਦੇ ਬੰਦ ਕੀਤਾ ਜਾਵੇ। ਬਿਲਕੁਲ ਹੈਗਾ ਜੀ ਇੱਥੇ ਤਾਂ ਰਾਤ ਨੂੰ ਕਈ ਵਾਰੀ ਸੱਪ ਵੀ ਹੁੰਦੇ ਨੇ ਇਹ ਤਾਂ ਅਵਾਰਾ ਕੁੱਤੇ ਫਿਰਦੇ ਲਾਗੇ ਸਕੂਲ ਵੀ ਹੈਗਾ ਉਹ ਵੀ ਬਰਾ ਹੁਣ ਡੇਂਗੂ ਮਜੂਰਾ ਮਲੇਰੀਆ ਦਾ ਆਟਮ ਬਰਸਾਤੀ ਮੌਸਮ ਹੈਗਾ ਉਹਦੀ ਬਿਮਾਰੀਆਂ ਫੈਲਣ ਦਾ ਖਤਰਾ ਹੈਗਾ ਤੇ ਕਦੇ ਉਹ ਵੀ ਖਤਰਾ ਕਿ ਜੇ ਨਹੀਂ ਬਦਬੂ ਆ ਰਹੀ ਆ ਇਹਦਾ ਕਰਕੇ ਸਾਡਾ ਜਾਨੀ ਨੁਕਸਾਨ ਦਾ ਵੀ ਖਤਰਾ ਹੈਗਾ ਇਹ। ਇਸ ਤਰ੍ਹਾਂ ਲੋਕੀ ਕਈ ਵਾਰੀ ਦਾ ਪੁਚਾਰ ਕਰਦੇ ਕਈ ਵਾਰੀ ਜਿੱਦਾਂ ਤੇ ਪੂਰਾ ਸੁਰਤ ਨੇ ਕਿ ਪਵਾਰਾ ਕੁੱਤੇ ਕੱਟ ਵੀ ਲੈਂਦੇ ਆ ਹਾਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ ਇਹ ਕਹਿਣਾ ਚਾਹੁੰਦੇ ਪਹਿਲਾਂ ਜਦੋਂ ਲੱਗਿਆ ਸਕੂਲ ਹੈਗਾ ਕਈ ਵਾਰੀ ਬੱਚੇ ਇੱਥੇ ਕੱਲੇ ਆਉਂਦੇ ਜਾਂਦੇ ਨੇ ਖੇਡਦੇ ਆ ਉਹਨਾਂ ਬਾਰੇ ਕਿਹਦੇ ਕੁੱਤੇ ਬਾਰੇ ਵੀ ਹੈ ਇਤਨੀ ਬੜਾ ਜਰਾ ਡਰ ਲੱਗਦਾ ਕੋਈ ਬੱਚਾ ਬਾਹਰ ਨਹੀਂ ਨਿਕਲਦਾ ਅਸੀਂ ਕਹੜਾ ਜੇ ਲੈਣਾ ਕਈ ਆਗਿਆ ਤੋਂ ਜਿਹੜੇ ਪਵਾਰਾ ਕੁੱਤੇ ਜਿਹੜੇ ਲੋਕਾਂ ਨੂੰ ਫੈਲ ਚੁੱਕੇ ਆ ਕਈਆਂ ਦੀ ਮੌਤ ਵੀ ਹੋ ਚੁੱਕੀ ਆ ਸਾਹ ਚੁਰੂ ਕੀ ਕਹਿਣਾ ਚਾਹੁੰਦਾ ਇਹ ਭਾਈ ਪ੍ਰਸ਼ਾਸਨ ਨੇ ਇਹ ਕਹਿੰਦੇ ਵੀ ਇਹ ਜਿਹੜੀ ਹੈਗੀ ਇੰਜਰੀ ਸਾਡੀ ਸਮੱਸਿਆ ਹੈ ਇਹਨੂੰ ਬੰਦ ਕੀਤਾ ਜਾਵੇ ਇਹ ਬੰਦ ਹੋਣ ਦੇ ਨਾਲ ਕੁੱਤੇ ਵੀ ਇੱਥੇ ਨਹੀਂ ਆਉਣਗੇ ਤੇ ਜਿਹੜਾ ਜਿਹੜੀ ਚੀਜ਼ ਦਾ ਡਰ ਜਿਹੜਾ ਖਤਮ ਹੋਊਗਾ ਕਾਫੀ ਵਾਰ ਇਹੋ ਮੰਗ ਕਰਦੀਆਂ ਤਾਂ ਹੀ ਇਕੱਠੇ ਹੋਏ ਸਾਰੇ ਦੁਕਾਨਦਾਰ ਵੀ ਇਹ ਚੀਜ਼ ਨੂੰ ਜਲਦੀ ਜਲਦੀ ਬੰਦ ਕਰਕੇ ਇਹਦੇ ਵਧੀਆ ਨਹੀਂ ਗਿਆ ਸਭ ਸਭੇ ਕੀਤੀ ਜਾਵੇ ਇੱਥੇ ਕਾਫੀ ਸਮੱਸਿਆ ਆ ਰਹੀ ਹੈ ਕਈ ਵਾਰ ਉਹ ਕਹਿ ਰਹੇ ਨੇ ਸਾਡੇ ਕੋ ਕੂੜੇ ਦਾ ਡੰਪੜੀ ਹੈਗਾ ਜਾਂ ਆਪਾਂ ਕੂੜਾ ਕਿੱਥੇ ਸੁੱਟਾਂਗੇ ਤੇ ਇੱਥੇ ਪ੍ਰੋਬਲਮ ਆਉਂਦੀ ਹੈ ਤੇ ਕੀ ਕਹਿਣਾ ਜਾਓਗੇ ਨਾ ਸਰਕਾਰਾਂ ਨੂੰ ਤੇ ਸਰਕਾਰਾਂ ਨੇ ਕਹਿਣਗੇ ਸਰਕਾਰਾਂ ਜੇ ਪੂਰੇ ਸਾਰੇ ਸ਼ਹਿਰ ਦੀ ਇਹਦੀ ਪ੍ਰੋਬਲਮ ਮੰਨਦੀ ਆਈ ਹੈ ਪਰ ਉਹਨਾਂ ਪ੍ਰਚਾਰ ਚ ਨੂੰ ਚਾਹੀਦਾ ਨਾ ਇਹ ਜਗ੍ਹਾ ਕੋ ਅਰੇਂਜਮੈਂਟ ਕਰਕੇ ਤੇ ਜੋ ਵੀ ਸ਼ਹਿਰ ਦੀ ਗੰਦਗੀ ਆਈ ਹੈ ਇਹਨੂੰ ਸਾਫ਼ ਸੁਥਰਾ ਰੱਖਿਆ ਜਾਵੇ ਇਹ ਤੇ ਪ੍ਰਸ਼ਾਸਨ ਦਾ ਮਤਲਬ ਬਦ ਫਰਜ਼ ਬਣਦਾ ਇਹਨਾਂ ਦਾ